ਏ ਅਸੀਂ ਅੱਜ ਜਿਹੜੀ 8 ਦਸੰਬਰ ਦੀ ਜਿਹੜੀ ਮਨਪਾਲਿਕਾ ਦੇਖਟ ਨਾਲ ਕਟੀ ਸੀ ਆਪਣੇ ਗਊਸ਼ਾਲਾ ਦੇ ਵਿੱਚ ਬਹੁਤ ਸਾਰੇ ਸਾਰੇ ਜਾਨਵਰ ਮੌਤ ਹੋ ਗਈ ਸੀ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਜਿਹੜੀ ਸਾਰੀ ਤਫ਼ਤੀਸ਼ ਔਰ ਡਾਕਟਰ ਦੀ ਸਾਰੀ ਪੋਸਟਮਾਰਟਮ ਰਿਪੋਰਟ ਔਰ ਜਿਹੜਾ ਅਸੀਂ ਤਹ ਤੱਕ ਤੁਹਾਨੂੰ ਵਾਦਾ ਕੀਤਾ ਸੀਗਾ ਕਿ ਅਸੀਂ ਸਾਰੀ ਇਹਦੀ ਸਾਰੀ ਕਹਾਣੀ ਕਲੀਅਰ ਕਰਾਂਗੇ ਕਿ ਇਹਦੇ ਪਿੱਛੇ ਕਾਰਨ ਕੀ ਰਿਹਾ ਇੰਨੀਆਂ ਮੌਤਾਂ ਕਿਵੇਂ ਹੋ ਗਈਆਂ ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਸੀ ਅੱਜ ਉਸ ਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਣਾ ਚਾਹ ਰਹੇ ਹਾਂ ਮੈਂ ਪਹਿਲਾਂ ਦੱਸਣਾ ਚਾਹਾਂਗੀ ਜਿਸ ਦਿਨ ਹੀ ਸਾਨੂੰ ਇਹ ਇਨਫੋਰਮੇਸ਼ਨ ਆਈ ਇਮੀਡੀਏਟਲੀ ਸਾਡੀਆਂ ਪੁਲਿਸ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚਦੀਆਂ ਨੇ ਸਾਡੀ ਮਲਟੀਪਲ ਟੀਮਸ ਬਣਦੀਆਂ ਨੇ ਸਭ ਤੋਂ ਪਹਿਲਾਂ ਸਾਡਾ ਕੰਮ ਸੀ ਜਿਆ ਰੈਸਕੂ ਕਰਨਾ ਜਿਹੜੀਆਂ ਸਿਕ ਗਾਵਾਂ ਨੇ ਜਿਨ੍ਹਾਂ ਨੂੰ ਅਸੀਂ ਬਚਾ ਸਕਦੇ ਹਾਂ ਰਕਸਡ ਦੀ ਟੀਮ ਜੀ ਇੱਥੇ ਪਹੁੰਚੀ ਹੈ ਵੈਟ ਨਹੀਂ ਡਾਕਟਰਾਂ ਦੀ ਟੀਮ ਉੱਥੇ ਸੀ ਉਹ ਮੌਕੇ ਤੇ ਅਸੀਂ ਉਹਨਾਂ ਦਾ ਰੈਸਪੀਅੂ ਦਾ ਕੰਮ ਸ਼ੁਰੂ ਕੀਤਾ ਆ ਉਹ ਜਿਹੜੇ گاਵਾ ਦੀ ਮੌਤ ਹੋ ਚੁੱਕੀ ਸੀ ਉਹਨਾਂ ਦੀਆਂ ਜਿਹੜੇ ਡੈੱਡ ਬਾਡੀਜ਼ ਸੀਗੀਆਂ ਉਹਨਾਂ ਨੂੰ ਪਾਸਪੋਰਟ ਕਰਕੇ ਪੋਸਟਮਾਰਟਮ ਵਾਸਤੇ ਗੜਵਾਸੂ ਲੁਧਿਆਣੇ ਉੱਥੇ ਪਹੁੰਚਾਇਆ ਗਿਆ ਤਾਂ ਕਿ ਇਹਨਾਂ ਦਾ ਇੱਕ ਚੰਗੇ ਉਹਦੇ ਬੈਸਟ ਜਿਹੜੇ ਡਾਕਟਰਾਂ ਦਾ ਬੋਰਡ ਬਣ ਕੇ ਉੱਥੋਂ ਪੋਸਟਮਾਰਟਮ ਹੋ ਸਕੇ ਇਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਤੁਰੰਤ ਐਫ ਆਈ ਆਰ ਦਿਸ ਕੇ ਕੀਤੀ ਦੋਸਤੋ ਚੌਥਾ 24 ਪੀਐਸਟੀ ਹਸਪਤਾਲ ਦੇ ਵਿੱਚ ਔਰ ਇਹ ਵੀ ਤਫਤੀਸ਼ ਅਰਾਊਂਡ ਕਰ ਦਿੱਤੀ ਗਈ ਮੌਕੇ ਦੇ ਵੀਡੀਓਗ੍ਰਾਫੀ ਕਰਾਈ ਗਈ ਜਿਹੜੇ ਉੱਥੇ ਸੀਸੀਟੀਵੀ ਫੁਟੇਜ ਸਾਨੂੰ ਮਿਲੀਆਂ ਉਹਨਾਂ ਦੇ ਉੱਪਰ ਟੀਮਸ ਲਗਾ ਦਿੱਤੀਆਂ ਗਈਆਂ ਉਹਦੇ ਵਿੱਚ ਜੋ ਵੀ ਸਾਨੂੰ ਕੋਈ ਪੀਸ ਮਿਲਦੀ ਸੀ ਜਿੰਨੇ ਵੀ ਲੋਕ ਉੱਥੇ ਆਏ ਗਊਸ਼ਾਲਾ ਦੇ ਵਿੱਚ ਉਹਨਾਂ ਦੀ ਪੂਛ ਵਿੱਚ ਸ਼ੁਰੂ ਕਰ ਦਿੱਤੀ ਗਈ ਸਾਡੇ ਵੱਲੋਂ ਕੁੱਲ 33 ਬੰਦਿਆਂ ਦੀ ਪੁੱਛਗਿੱਛ ਕੀਤੀ ਗਈ ਔਰ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਵੀ ਸਾਨੂੰ ਕੋਈ ਇਦਾਂ ਕਿਸੇ ਦੀ ਕੋਈ ਮੈਲਾਫਾਈਡ ਨਹੀਂ ਸਾਹਮਣੇ ਆਈ ਤੇ ਇਹ ਜਦੋਂ ਪੋਸਟਮਾਰਟਮ ਹੋਇਆ ਗਵਾਂ ਦੇ ਸ਼ਬਦਾਂ ਤੇ ਉਸ ਪੋਸਟਮਾਰਟਮ ਰਿਪੋਰਟ ਬੜੀ ਕਲੀਅਰ ਫੈਕਟ ਰਿਪੋਰਟ ਸਾਨੂੰ ਮਿਲੀ ਹੈ ਜੋ ਡਾਕਟਰ ਸਾਹਿਬ ਤੁਹਾਨੂੰ ਅੱਗੇ ਹੋਰ ਡਿਟੇਲ ਦੇ ਵਿੱਚ ਦੱਸਣਗੇ ਜਿਹਦੇ ਵਿੱਚ ਉਹ ਕਾਰਨ ਸੀਗੇ ਉਹ ਉਹ ਬੇਸਿਕਲੀ ਜਿਹੜੀ ਉਹਨਾਂ ਦੀ ਆਲਰੇਡੀ ਕੰਡੀਸ਼ਨ ਸੀ ਗਵਾਂ ਦੀ ਔਰ ਪਲੱਸ ਜਿਹੜਾ ਉਹਨਾਂ ਦਾ ਰਫ ਆਟਰ ਸੀ ਗ੍ਰੀਨ ਪਾウダー ਸੀਗਾ ਉਸ ਦੇ ਵਿੱਚ ਜਿਹੜਾ ਯੂਰੀਆ ਨਾਈਟ੍ਰੇਟ ਕੰਟੈਂਟ ਹੈ ਉਹਦੇ ਕਾਰਨ ਕਰਕੇ ਹੋਇਆ इस तो इलावा से मौके तो ही जो उस दिन काफ़ी सैपल्स कलैक्ट करे उन्होंने सैंपल्स का भी अभी टेस्टिंग करवाई है जिन्हें आर डी डी एल लैब जलंधर है उत्थ भी रिजल्ट आए वह भी थोड़ा डॉक्टर साहब एक्सप्लेन करेंगे डिटेल मोहाली एफ एस एल सा लैब है उतों भी कैमिस्ट्री एक्सपर्ट्स बुलाए जिन्ह ने सैंपल उठाए उन्होंने भी असी रिपोर्ट एक दो दिना पर स्पष्ट रिपोर्ट सूँ पोस्टमार्टम की और जो कुछ सैंपल्स आर डी डी एल के आ चुकी हुई है ਇਸ ਤੋਂ ਇਲਾਵਾ ਤਫਤੀਸ਼ ਦੇ ਦੌਰਾਨ ਸਾਨੂੰ ਚਾਰ ਲੋਕਾਂ ਦੀ ਵੀ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਜਿਸ ਢਾਲ ਤੋਂ ਗਊਸ਼ਾਲਾ ਤੇ ਸਪਲਾਈ ਹੋ ਰਹੀ ਸੀਗੇ ਚਾਰੇ ਜਿਵੇਂ ਕਿ ਉਹਨਾਂ ਬੰਦਿਆਂ ਨੂੰ ਅਸੀਂ ਸ਼ਾਮਲ ਕੀਤਾ ਜਿਨ੍ਹਾਂ ਨੇ ਇਸੇ ਢਾਲ ਤੋਂ ਉਸੇ ਦਿਨ ਹੀ ਚਾਰਾ ਲੈ ਕੇ ਗਏ ਸੀਗੇ ਉਹਨਾਂ ਬੰਦਿਆਂ ਦੀ ਵੀ ਅਸੀਂ ਚਾਰ ਦਿਨਾਂ ਦੀ ਪੁੱਛਗਿੱਛ ਕੀਤੀ ਉਹ ਨਾਮ ਅਸੀਂ ਖਲਾਸਾ ਰਿਪੋਰਟ ਦੇ ਵਿੱਚ ਹੀ ਹੋਇਆ ਹੋਏਗਾ ਵੀ ਡੋਨਟ ਵਾਂਟ ਟੂ ਡਿਸਕਲੋਜ਼ ਏਅਰ ਨੇਮਸ ਤੇ ਉਹਨਾਂ ਨੂੰ ਹੀ ਪੁੱਛਗਿੱਛ ਦੇ ਵਿੱਚ ਅਸੀਂ ਇਨਕਲੂਡ ਕੀਤਾ ਤੇ ਦੇ ਸੈੱਡ ਕਿ ਅਸੀਂ ਸੇਮ ਲਈ ਚਾਰਾ ਲੈ ਕੇ ਗਏ ਤੇ ਉਹਨਾਂ ਦੇ گاਉਂ ਵੀ ਬਿਮਾਰ ਹੋ ਗੀਆਂ ਤੇ ਦੋ ਦਿਨਾਂ ਵਿੱਚ ਉਹਾਂ ਦੀ ਮੌਤ ਹੋ ਗਈ। ਸੋ ਇਹ ਵੀ ਇੱਕ ਕਨੈਕਟਿੰਗ ਏਵੀਡੈਂਸ ਹੈਗਾ ਕਿ ਇਹ ਜਿਹੜਾ ਕਿਸੇ ਦੀ ਵੀ ਕੋਈ ਗਊਸ਼ਾਲਾ ਦੇ ਵਿੱਚ ਕਿਸੇ ਨੇ ਦੇਖ ਕੇ ਕੁਝ ਖਾ ਖਵਾ ਕੇ ਨਹੀਂ ਮੈਲਾਫਾਈਡ ਆਈ ਕਿਸੇ ਦੀ। ਇਟ ਵਾਸ 그린 ਪਾਊਡਰ ਜਿਹੜਾ ਉੱਥੋਂ ਗਿਆ ਉਹਦੇ ਵਿੱਚ ਹੀ ਪਾਉਂਦੇ ਸੀ। ਇਸ ਤੋਂ ਇਲਾਵਾ ਜਿਹੜਾ ਮੌਕੇ ਤੇ ਡਾਕਟਰ ਸਾਹਿਬ ਨੇ ਟ੍ਰੀਟਮੈਂਟ ਕੀਤਾ ਸੀਗਾ ਉਹ ਟ੍ਰੀਟਮੈਂਟ ਕੀਤਾ ਸੀਗਾ ਨਾਈਟ੍ਰੇਟ ਦੇ ਰਿਲੇਟਿਡ। ਉਸ ਟ੍ਰੀਟਮੈਂਟ ਨਾਲ ਕਾਫੀ ਸਾਰੇ ਗਵਾਂ ਨੂੰ ਬਚਾ ਲਿਆ ਗਿਆ ਜਦੋਂ ਤੇ ਇਹ ਪ੍ਰੂਫ ਹੁੰਦਾ ਸੀਗਾ ਕਿ ਜਿਹੜਾ ਉਹਨਾਂ ਦੇ ਅੰਦਰ ਚੀਜ਼ ਗਈ ਹੈ ਜਿਸ ਦੇ ਕਰਕੇ ਉਹਨਾਂ ਦੀ ਸਿਹਤ ਵਿਗੜੀ ਹੈ ਉਹ ਟ੍ਰੀਟਮੈਂਟ ਮਾਈਟ੍ਰੇਡ ਦਾ ਹੀ ਚੱਲ ਰਿਹਾ ਸੀ ਜਿਸ ਦੇ ਕਰਕੇ ਉਹ ਸਰਵਾਈਵ ਕਰ ਜਾਂਦੇ ਤੇ ਇਹ ਸਭ ਚਾਰੇ ਦੇ ਵਿੱਚ ਹੀ ਚਾਰਾ ਜੇ ਨਾਰਮਲ ਜੋ ਯੂਰੀਆ ਪੈਂਦਾ ਹੈਗਾ ਫਸਲਾਂ ਨੂੰ ਪੈਂਦਾ ਹੈਗਾ ਉਹੀ ਸੀਗਾ ਫੈਕਟਰਸ ਐਗਰਵੇਟ ਹੋ ਗਏ ਮੈਂ ਤੁਹਾਨੂੰ ਪੋਸਟਮਾਰਟਮ ਰਿਪੋਰਟ ਦਾ ਕੁਝ ਪਾਰਟ ਪੜ੍ਹ ਕੇ ਸੁਣਾ ਦਿੰਦੀ ਹਾਂ ਬਾਕੀ ਡਿਟੇਲ ਉਹਦੀ ਡਿਸਕਸ਼ਨ ਜਿਹੜੀ ਹੈਗੀ ਹੈ ਡਾਕਟਰ ਸਾਹਿਬ ਤੁਹਾਨੂੰ ਥੀਲ ਕਰਨਗੇ ਪੋਸਟਮਾਰਟਮ ਦਾ ਲਾਸਟ ਪਾਰਟ ਕਹਿੰਦਾ ਜੀ ਇਟ ਬੇਸਡ ਔਨ ਦਾ ਅਪੋਰਟ ਸੈਡ ਓਬਜ਼ਰਵੇਸ਼ਨਸ ਇਟ ਵਾਸ ਕਨਕਲੂਡਡ ਥੈਟ ਦਾ ਪ੍ਰਾਇਮਰੀ ਡੈਥ ਆਫ ਪ੍ਰਾਇਮਰੀ ਰੀਜ਼ਨ ਆਫ ਡੈਥ ਵਾਸ ਪ੍ਰੋਥੀ ਬਲੌਟ which got aggravated by already present respiratory distress due to pneumonia and hydrated cyst in the lungs all these got more complicated due to presence of nitrate in the fed fodder the resultant condition which started off with fatty block ended up with aspiration and consequent death due to hypoxia and respiratory failure doctors tonu train karan ge vi eh sare factors jehda kalla paracharah penda si plus jehda us de us chare ch jehda urea content si plus jehda ਮੌਕੇ ਤੇ ਜੋ ਅਸੀਂ ਕਾਫੀ ਇਸ ਤਫਤੀਸ਼ ਦੇ ਵਿੱਚ ਅਸੀਂ ਇਕੱਠੇ ਡਿਸਕਸ ਕਰਦੇ ਰਿਹਾ ਜੀ ਤਫਤੀਸ਼ ਦੇ ਵਿੱਚ ਕਾਫੀ ਡੰਗਾਈ ਨਾ ਪਤਾ ਕੀਤਾ ਤੇ ਕਈ ਸਾਰੇ ਫੈਕਟਰਸ ਕਾਮਨ ਹੋਗੇ ਵੀ ਉੱਥੇ ਰਸ ਵੀ ਬਹੁਤ ਹੋ ਗਿਆ ਜੋ ਪਸ਼ੂ ਹੁੰਦੇ ਨੇ ਉਹਨਾਂ ਨੂੰ ਜਿਹੜਾ ਅਵਸ਼ ਹੁੰਦਾ ਉਹਦੇ ਨਾਲ ਵੀ ਬਹੁਤ ਸਾਰਾ ਸ਼ੌਕ ਹੁੰਦਾ ਇਹ ਪਾਚਾਰੰਗ ਦਾ ਪਾਣੀ ਚੱਕ ਕਿੰਨੀ ਟਿਕ ਗਿਆ ਇਹ ਟਾਲ ਵਾਲੇ ਦੀ ਲਾਪਰਵਾਈ ਇਹ ਹਾਂਜੀ ਇਹ ਤੇਜੀ ਲਾਪਰਵਾਈ ਲੱਗੀ ਮੇਰਾਸੀ ਜੀ ਇਹ ਰੂਟੀਨ ਦੇ ਵਿੱਚ ਵੀ ਜਾ ਰਿਹਾ ਹੈਗਾ ਸਿਗਾ ਪਰ ਕਿਉਂਕਿ ਇਹ ਹਾਦਸਾ ਹੋ ਗਿਆ ਤੇ ਇਹ ਸਾਰੇ ਵੀ ਟੈਸਟਿੰਗ ਹੋਈ ਹੈ ਰੂਟੀਨ ਦੇ ਵਿੱਚ ਵੀ ਜਾ ਰਿਹਾ ਹੋਵੇਗਾ ਤੇ ਕੱਲਾ ਕਿਉਂਕਿ ਹਰਾਚਾਰਾ ਪਹਿਰਿਆ ਸੀਗਾ ਉਹਨਾਂ ਨੂੰ ਕੋਈ ਨਾਲ ਕੋਈ ਟੂਰੀ ਜਾਂ ਕੋਈ ਹੋਰ ਚੀਜ਼ ਨਹੀਂ ਸੀ ਪਹਿਰੀ ਹੈਗੀ ਸੋ ਇਸ ਕਰਕੇ ਇਹ ਇਹਨਾਂ ਵਾਸਤੇ ਥੋੜਾ ਹਾਨिकारक ਹੋ ਗਿਆ ਬਰਾਬਰ ਵਾਈ ਹੁੰਦੀ ਐ ਚੀਜ਼ ਇਸ ਦੇ ਵਿੱਚ ਜੀ ਮੈਲਾਫਾਈਟ ਕਿਸੇ ਦੀ ਨਹੀਂ ਹੈਗੀ ਕਿਉਂਕਿ ਇਹ ਅਗਿਆਨਤਾ ਹੈ ਇਹ ਅਸੀਂ ਇਸੇ ਲਈ ਸਾਡੇ ਨਾਲ ਐਸਿਡੈਂਸਾਫ ਦੇ ਬੈਕਟਰੀ ਮਏ ਨੇ ਤਾਂ ਕਿ ਇਹਨਾਂ ਨੂੰ ਮੈਨੇਜਮੈਂਟ ਨੂੰ ਵੀ ਕੁਝ ਕੁਝ ਹੋਰ ਚੀਜ਼ਾਂ ਦੀ ਇੰਪਰੂਵਮੈਂਟ ਕਰਨ ਦੀ ਲੋੜ ਹੈ ਤਾਲ ਵਾਲਿਆਂ ਵਾਸਤੇ ਵੀ ਸਰ ਅਸੀਂ ਥੋੜੇ ਕੁਝ ਤੁਹਾਨੂੰ ਅਵੇਅਰਨੈਸ ਦੇਵੇਂ ਡਾਕਟਰ ਸਾਹਿਬ ਨੂੰ ਦੱਸਣਗੇ ਕਿ ਪੱਠਿਆਂ ਦਾ ਜਿਹੜਾ ਬਾਟਮ ਪਾਰਟ ਹੈ ਜਿਹਦੇ ਵਿੱਚ ਜਿਹੜਾ ਕੋਈ ਵੀ ਪੈਸਟੀਸਾਈਡ ਹੈ ਜਾਂ ਇਨਸੈਕਟੀਸਾਈਡਾ ਉਹਦਾ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ ਸੋ ਥਾਲ ਵਾਲਿਆਂ ਨੂੰ ਵੀ ਚਾਹੀਦਾ ਹੈਗਾ ਕਿ ਜਿਹੜਾ ਲੋਅਰ ਪਾਰਟ ਹੈ ਉਹ ਡਿਸਕਾਰਡ ਕਰਨ ਉਹ ਚਾਰੇ ਨੂੰ ਜਦੋਂ ਪੁੱਟਦੇ ਆ ਉਹਦੇ ਵਿੱਚ ਨਹੀਂ ਜਾਣਾ ਚਾਹੀਦਾ ਹੈਗਾ ਸੋ ਇਹ ਚੀਜ਼ਾਂ ਸਾਰੀਆਂ ਅਗਿਆਨਤਾ ਇਸ ਚੀਜ਼ ਦੀ ਨੋਲੇਜ ਨਾ ਹੋਣ ਕਰਕੇ ਇਸ ਚੀਜ਼ ਦੀ ਪ੍ਰੋਬਲਮ ਆਈ ਹੈ ਕਿਸੇ ਦਾ ਵੀ ਇਹਦੇ ਵਿੱਚ ਮੈਲਾਫਾਈਡ ਨਹੀਂ ਪਾਇਆ ਗਿਆ ਹੈ ਤੇ ਮੈਂ ਹੁਣ ਰਿਕੁਐਸਟ ਕਰੂੰਗੀ ਇੱਕ ਵਾਰੀ ਡਾਕਟਰ ਸਾਹਿਬ ਇਸ ਨੂੰ ਥੋੜਾ ਡਿਟੇਲ ਨਾਲ ਤੁਹਾਨੂੰ ਡਿਸਕਸ ਕਰਦੇ ਨੇ ਜੋ ਮੈਡੀਕਲ ਕੰਡੀਸ਼ਨ ਸੀ ਔਰ ਜੋ ਪੋਸਟਮਾਰਟਮ ਰਿਪੋਰਟ ਹੈਗੀ